ਮਾ ਜੀ ਕਿੰਨਾ ਪੁਰਾਣਾ ਹੈ ਜੀ ਮੈਂ ਬ੍ਰਿਜਮੋਈ ਸ਼ਰਮਾ ਅਹ ਪੁਣਾ ਜੀ ਕਿੰਨਾ ਪੁਰਾਣਾ ਕਿਲਾ ਹੈ ਤੇ ਮੰਦਿਰ ਹੈ ਕੀ ਇਤਿਹਾਸ ਹੈ ਇਹ 550 ਸਾਲ ਲਗਭਗ ਪੁਰਾਣਾ ਜੀ 1500 ਈਸਵੀ ਚ ਬਣਿਆ ਸੀਗਾ ਜੀ ਕਿਹੜੇ ਰਾਜੇ ਜੀ ਜਿਹੜੇ ਉਸਨੇ ਸ਼ਾਸਨ ਕਰਦਾ ਸੀ ਰਾਜਾ ਨੂਰਪੁਰ ਜਗ ਸਿੰਘ ਇਹ ਗੋਲਡਨ ਜੀ ਇਸ ਮੰਦਿਰ ਦਾ ਨਿਮਾਨ ਕਿੱਦਾਂ ਆਇਆ ਇਹ ਬਣਿਆ ਸੀਗਾ 1500 ਈਸਵੀ ਚ ਰਾਜਾ ਨੂਰਪੁਰ ਜਗ ਸਿੰਘ ਰਕੀਲਾ ਜੀ ਇਹ ਕਹਿੰਦੇ ਵੀ ਬਾਬਾ ਜੀ ਆਏ ਪੰਡੋਰੀ ਨਾਮ ਤੋਂ ਇੱਥੇ ਆਇਕਲ ਪਾਣੀ ਦੀਆਂ ਬੋਲੀਆਂ ਬਣੀਆਂ ਇੱਥੇ ਬਹਿ ਕੇ ਉਹਨਾਂ ਤਪੱਸਿਆ ਕੀਤੀ ਤਪੱਸਿਆ ਤੋਂ ਬਾਅਦ ਜਿਹੜੇ ਟਾਈਮ ਨਾਲ ਗਊਸ਼ਾਲਾ ਡੰਗਰ ਜਿਹੜੇ ਚਰਾਂਦੇ ਸੀ ਚਰ ਰਹੇ ਤੇ ਇੱਕ ਦਿਨ ਉੱਥੇ ਆਏ ਬਾਬਾ ਜੀ ਨੇ ਦੁੱਧ ਵਾਸਤੇ ਗਿਆ ਤੇ ਬੱਚਿਆਂ ਨੇ ਅਣਸੂਝ ਜਿਹੜੀ ਗੱਲ ਕੀਤੀ ਬਾਬਾ ਅੱਗੇ ਖੜੀ ਕਰਦੀ ਪੀ ਲੈ ਦੁੱਧ ਨਿਕਾਲ ਲਓ ਤੇ ਬਾਬਾ ਜੀ ਤਪੱਸਿਆ ਤੋਂ ਉੱਠੇ ਨਾ ਥਾਪੀ ਲਗਾਈ ਹੈ ਉਹਦਾ ਹਿੱਦੂ ਦਿਆਦਾ ਉਹਨਾਂ ਨੇ ਕਰਤਾ ਬੱਚਾ ਨੇ ਵੀ ਪਿਤਾ ਆਇਆ ਗਿਆ ਨੂੰ ਵੀ ਮਿਲਿਆ ਤੇ ਬੱਚਾ ਨੇ ਸ਼ਾਮ ਨੂੰ ਘਰ ਜਾ ਕੇ ਕਿਹਾ ਤਾਂ ਉਹਨਾਂ ਦੇ ਜਿਹੜੇ ਮਾਪੇ ਵਾਪਸ ਸੀਗੇ ਉਹ ਇਕੱਠੇ ਹੋ ਕੇ ਆ ਗਏ ਸਾਡੇ ਬੱਚਾ ਨੂੰ ਤੁਸੀਂ ਮਾਫ ਕਰ ਦਿਓ ਤਾਂ ਉਹਨਾਂ ਨੇ ਕਿਹਾ ਬਾਬਾ ਜੀ ਨੇ ਵੀ ਤੁਹਾਨੂੰ ਅਗਲੀ ਸਮੱਸਿਆ ਕੀ ਹੈ ਕਹਿੰਦੇ ਸਾਨੂੰ ਪਾਣੀ ਵਾਸਤੇ ਦੂਰ ਜਾਣਾ ਪੈਂਦਾ ਕੋਈ ਇਸ ਚੀਜ਼ ਦਾ ਸਮਾਧਾਨ ਹੋ ਜਾਏ ਤਾਂ ਠੀਕ ਹੈ ਫਿਰ ਉਹਨਾਂ ਨੇ ਤਪੱਸਿਆ ਤੋਂ ਬਾਅਦ ਦੁਆਰਾ ਉੱਠੇ ਜਿਸ ਲਈ ਚਿੰਟਾ ਕਰਦੇ ਆ ਜਿੱਥੇ ਪਾਣੀ ਦਿਆ ਨਿਕਲ ਗਿਆ ਤੇ ਇਸ ਚੀਜ਼ ਦਾ ਰਾਜਾ ਜੀ ਨੂੰ ਪਤਾ ਲੱਗਿਆ ਦੂਰਪੁਰ ਨੂੰ ਤਾਂ ਉਹਨਾਂ ਨੇ ਫਿਰ ਇੱਥੇ ਆ ਕੇ ਆਪਣਾ ਕਿ ਪੈਨਾ ਅਗੇ ਪ੍ਰਣਾਮ ਵਗੈਰਾ ਅਸ਼ੀਰਵਾਦ ਲਿਆ ਇਹਨਾਂ ਦਾ ਇਹਨਾਂ ਦੇ ਘਰ ਬੇਟਾ ਨਹੀਂ ਥਾ ਤੁਰਿੰਦੇ ਅਸ਼ੀਰਵਾਦ ਨਾਲ ਟਾਈਮ ਨਾਲ ਜਾ ਕੇ ਇਹਦੇ ਘਰ ਪਰਿਵਾਰ ਹੋ ਗਿਆ ਤਾਂ ਉਹਨਾਂ ਨੂੰ ਸੱਤ ਪੀੜੀ ਦਾ ਜਿਹੜਾ ਮਿਲ ਗਿਆ ਵੀ ਤੁਹਾਨੂੰ ਸੱਤ ਪੀੜੀ ਤੱਕ 21 ਚਲੇਗਾ ਉਹਦੇ ਬਾਅਦ ਆਪਣੇ ਰਾਜੇਵਾਲੋਂ ਕੀ ਪਿਤਾ ਹੈ ਰਾਜੇਵਾਲੋਂ ਜਿਹੜੇ ਬਾਬਾ ਜੀ ਸੀਗੇ ਉਹਨਾਂ ਨਾਲ ਉਹਨਾਂ ਨਾਲ ਜ਼ਮੀਨ ਜਿਹੜੀ ਸੀਗੀ ਦੀ ਬਾਬਾ ਜੀ ਨੂੰ ਦੇ ਦਿੱਤੀ ਆਪਣੋਰੇ ਨਾਮ ਤੋਂ ਐਸੇ ਤੇ ਬਾਬਾ ਜੀ ਫੇਰ ਸੁਬਾਹ ਰਹਿਣ ਲਗੇ ਤੇ ਮੰਦਿਰ ਵੀ ਹੋਣਾ ਕੋਈ ਮਨਦਿਰ ਨੂਰਪੁਰ ਰਾਜ ਜੱਜ ਸਿੰਘ ਦਾ ਨਮ ਰਾਜ ਕੁਮਾਰ ਇਹ ਸਾਡੇ 500 ਸਾਲ ਪੁਰਾਣਾ ਇੱਕ ਕਿਲਾ ਉਹਦੀ ਟੀਂਦਰੀ ਹੈ ਕੀ ਧਿਆਸ ਹੈ ਇਹ ਪੁਰਾਣਾ 500 ਸਾਲ ਤੋਂ ਮੰਦਿਰ ਹੈ ਮੰਤਾਂ ਦਾ ਟਾਈਮ ਦਾ ਮੰਦਿਰ ਹੈਗਾ ਪਹਿਲੇ ਤੇ ਮੰਤਾਂ ਦੇ ਟਾਈਮ ਦੀ ਜਿਹੜੀ ਦੇਖ ਦੇਖੀ ਵਧੀਆ ਹੁੰਦੀ ਸੀ ਅਸੀਂ ਵੀ 49 ਪੜੇ ਲਿਖੇ ਆ ਪਈ ਮੀ ਤੱਕ ਸਾਡਾ ਸਕੂਲ ਹੁੰਦਾ ਰਿਹਾ ਤੇ ਸਾਰਾ ਕੁਝ ਵਧੀਆ ਸੀ ਮੰਤਾਂ ਦਾ ਟਾਈਮ ਚੱਲਦਾ ਪਿਆ ਕੋਨ ਸਰਕਾਰ ਦੇ ਟੇਕਓਵਰ ਹੋਏ ਦਾ ਆਪਣੇ ਡਮਟਾਲ ਮੰਡੀ ਦਾ ਵੀ ਕਰਾਇਆ ਜਾਂਦਾ ਕ੍ਰੈਸ਼ਰਾਂ ਦਾ ਵੀ ਕਰਾਇਆ ਜਾਂਦਾ ਮੰਦਰ ਨੂੰ ਤੇ ਮੰਦਰ ਦੀ ਜਿਹੜੀ ਡਵੈਲਪਮੈਂਟ ਅਸੇ ਹੀ ਨਹੀਂ ਹੋ ਰਹੀ ਇਸ ਵੇਲੇ ਅਹੀਂ ਚੰਨਿਆ ਕਿ ਜਿਹੜਾ ਮੰਦਰ ਦੀ ਸਾਡੀ ਬੋਲੀਆਂ ਪੁਰਾਣੀਆਂ ਤੇ ਸੁੱਕਰੀਆਂ ਗਈਆਂ ਇਹਦੀ ਵਧੀਆ ਤਰੀਕੇ ਨਾਲ ਦੇਖ ਰਿਹਾ ਹੋਵੇ ਤੇ ਜਿਹੜਾ ਮੰਦਰ ਦਾ ਕੰਮ ਰੁਕੇ ਦਾ ਉਹ ਵੀ ਵਧੀਆ ਤਰੀਕੇ ਨਾਲ ਹੋਵੇ ਸਾਡੀ ਸਰਕਾਰ ਕੇ ਇਹੋ ਪੀਲਾ ਇਹ ਜਿਹੜਾ ਸਾਡਾ ਡਮਟਾਲ ਮੰਦਿਰ ਹੈ ਇਹ ਵਧੀਆ ਤਰੀਕੇ ਨਾਲ ਇਹਦਾ ਕੰਮਕਾਜ ਵਧੀਆ ਤਰੀਕੇ ਨਾਲ ਹੋਵੇ ਮੇਰਾ ਨਾਮ ਸਰ ਰਾਕੇਸ਼ ਕੁਮਾਰ ਆਖਰੀ ਹੈ ਜਿਹਾ ਆਇਆ ਕਿ ਖਾਸ ਹੈ ਬੜਾ ਵਧੀਆ ਆਪਣੇ ਡਮਟਾਲ ਚ ਇੱਕ ਮੰਹਤਾਈ ਧਰਤੀ ਹੈ ਇਥੇ ਸ਼੍ਰੀ ਠਾਕੁਰ ਰਾਮ ਦਵਾਲ ਜੀ ਦਾ ਮੰਦਿਰ ਹੈ ਪੁਰਾਣਾ ਕੋਈ 400 500 ਸਾਲ ਤੋਂ ਲੱਗਦਾ ਜਿਹੜਾ ਕਿ ਮੰਤਰੀ ਗੱਦੀ ਬਜੂ ਦੇ ਨਾ ਸੁਨੇਹੇ ਜਾਂਦਾ ਔਰ ਇਮਾਨਦੀ मतलब ਪਹਿਲਾਂ ਬਹੁਤ ਸਦਾ ਲੋਥਿਆ ਗਈ ਉਹ ਜਗ੍ਹਾ ਮਲੇਰ ਦੇਜੀ ਤੇ ਆਪਣੇ ਰਾਮ ਨੰਦੀ ਨੂੰ ਜੈਮਸ਼ਟਵੀ ਨੂੰ ਪਿਆਰ ਬੜੇ ਜੋਸ਼ ਉਲਾਸ ਨਾਲ ਮਨਾਇਆ ਜਾਂਦਾ ਸੀ ਪਰ ਜਿਹਨ ਦਾ ਅੰਡਰਟੇਕ ਹੋਇਆ ਇਸ ਵਾਰ ਥੋੜੀ ਗਵਰਨਮੈਂਟ ਦੇਡੇ ਕੋਇਆ ਇਸ ਵਾਰ ਥੋੜੀ ਮੰਦਿਰ ਦੀ ਕੋਈ ਕੇ ਘਟ ਕੀਤੀ ਗਈ ਹੈ ਵਿੱਚ ਵਿੱਚ ਕੰਮ ਚੱਲਦਾ ਵਿੱਚ ਵਿੱਚ ਕੰਮ ਵੱਧ ਜਾਂਦਾ ਹੈ ਕਾ ਚੀਨੇ ਕਿਥੇ ਬੋਲੀਆਂ ਜਿੱਥੇ ਪਾਣੀ 24 ਘੰਟੇ ਪਾਣੀ ਨਿਕਲਦਾ ਸੀ ਸਰਦੀਆਂ 'ਚ ਗਰਮ ਪਾਣੀ ਨਾ ਦੇ ਲੋਕ ਗਰਮੀਆਂ 'ਚ ਲਗਭਗ ਠੰਡਾ ਗਾਇ ਪਾਣੀ ਨਾ ਹਾਂਦਾ ਬਿਲਕੁਲ ਸਿਧਾਂਤ ਨੂੰ ਮਜਾਂਦਾ ਸੀ ਸ਼ਿਵਾਂ ਦਾ ਮੰਦਿਰ ਹੈ ਬੋਲੀਆਂ ਕਿ ਪਾਣੀ ਦਾ ਲੱਦਦਾ ਸੀ ਲੇਕਿਨ ਪਿਛਲੇ ਕਈ ਸਾਲਾਂ ਤੋਂ ਪਾਣੀ ਨਿਕਲਣਾ ਵੀ ਬੋਲੀਆਂ ਬੰਦ ਹੋ ਗਿਆ ਮਨ ਲਗਭਗ ਪਾਣੀ ਸੁੱਕੀ ਗਿਆ ਜਿਹਦੇ ਉੱਪਰ ਪ੍ਰਸ਼ਾਸਨ ਨੇ ਕੋਈ ਵੀ ਮਤਲਬ ਠੋਸ ਕਦਮ ਨਹੀਂ ਉਠਾਏ ਗਏ ਨਰਮੋ ਕੰਮ ਕਿਤੇ ਗਏ ਲੇਕਿਨ ਠੋਸ ਕਦਮ ਨਹੀਂ ਉਠਾਏ ਗਏ ਇਸੇ ਔਰ ਇੰਨਾ ਪੁਰਾਣਾ ਮੰਦਿਰ ਦਾ ਕਿਲਾ ਹੁੰਦੇ باوجود ਪ੍ਰਾਤਤਵਿਕ ਵਿਗਵਭਾਗ ਦਾ ਇੱਕ ਇੱਕ ਮਤਲਬ ਸੁਨਹਰੀ ਚੀਜ਼ ਹੁੰਦੇ باوجود ਇਹ ਕੋਈ ਧਿਆਨ ਦਿੱਤਾ ਗਿਆ ਕਿਲਾ ਅਜੇ ਟੁੱਟਣ ਦੇ ਕਦਾਰ ਤੇ ਆ ਬਿਲਕੁਲ ਹਾਲਤ ਦੀ ਖੰਡਰ ਬਹਾਲਤ ਖੰਡਰ ਹਾਲਤ ਹੋ ਚੁੱਕੀ ਹੈ ਔਰ ਸਰਕਾਰ ਦੇ ਔਰ ਪ੍ਰਸ਼ਾਸਨ ਨੇ ਇਸ ਉਪਰ ਕੋਈ ਧਿਆਨ ਦਿੱਤਾ ਕਿਉਂਕਿ ਸਾਡੇ ਲੱਗੀ ਕਾਰਗਰ ਮਹਾਦੇਵ ਜੀ ਦਾ ਮੰਦਿਰ ਹੈ ਉੱਥੇ ਤੁਸੀਂ ਸੁਣਾ ਦੁਨੀਆ ਆਂਦੀ ਹੈ ਦੁਨੀਆ ਭਰ ਤੋਂ ਲੋਕਸ਼ੇ ਘੱਲੂ ਆ ਰਹੇ ਆ ਔਰ ਉੱਥੇ ਇਹ ਤਿਲ ਤਿਲ ਸੁੱਟਣ ਜਗ੍ਹਾ ਨਹੀਂ ਹੁੰਦੀ ਪਿਆਰ ਕਰਨ ਜਗ੍ਹਾ ਨਹੀਂ ਹੁੰਦੀ ਔਰ ਲੋਕ ਸਾਰੇ ਇਸ ਜਗ੍ਹਾ ਤੇ ਹੀ ਮੰਨ ਕੇ ਜਾਂਦੇ ਨੇ ਲੇਕਿਨ ਮੇਰਾ ਸਰਕਾਰ ਨੂੰ ਇਹ ਨਿਵੇਦਨ ਹੋਏਗਾ ਕਿ ਇਸ ਮੰਦਿਰ ਸ਼੍ਰੀ ਠਾਕੁਰ ਰਾਮਕਾਪ গোপਾਲ ਦੀ ਤਰਤੀ ਉੱਪਰ ਇਹ ਇਹਦਾ ਬੜਾ ਮੰਦਿਰ ਆ ਜਿਹਦੀ ਇੱਕ ਪ੍ਰਮਾਣਿਕਤਾ ਵੀ ਹੈ ਔਰ ਲੋਕ ਤਲਾਂ ਬੜੇ ਸ਼ਧਾ ਹੋਣਦੇ ਨੇ ਲੋਕ ਬਰਤਰ ਉਹਦੇ ਇਤਿਹਾਸ ਦੇ ਹੀ ਮੇਰੇ ਲੱਗਦੇ ਸੀ ਲੇਕਿਨ ਸਰਕਾਰ ਨੇ ਇਸ ਔਰ ਕੋਈ ਧਿਆਨ ਦਿੱਤਾ ਗਿਆ ਇਸ ਇਸੇ ਵਜੋਂ ਇਥੇ ਸ਼ਗਾ ਲੋ ਵੀ ਕੱਢ ਗਏ ਔਰ ਲੋਕ ਕੋਈ ਅੰਦੇ ਵੀ ਨਹੀਂ ਇਹਦਾ ਇਹ ਚੰਗਾ ਕੰਮ ਆ ਕਹੋ ਓਰੀ ਬਾਅਦ ਵੀ ਤੁਸੀਂ ਹੋ ਜਾ ਜਿਹੜਾ ਗੌਰਮੈਂਟ ਨੇ ਡੇਟੇ ਕੀਤਾ ਸੀਗਾ ਉਸ ਤੋਂ ਬਾਅਦ ਗੌਰਮੈਂਟ ਨੇ ਕਿਰਾਏ ਲਗਾਏ ਨੇ ਇੰਡਸਟਰੀਅਲ ਕਿਰਾਏ ਲਗਾਏ ਨੇ ਕਮਰਸ਼ੀਅਲ ਨੂੰ ਕਿਰਾਏ ਲਗਾਏ ਨੇ ਦੁਕਾਨਾਂ ਨੂੰ ਕਿਰਾਏ ਲਗਾਏ ਨੇ ਔਰ ਕਈ-ਕਈ ਵਿਚ ਵਿਚ ਘਰਾਂ ਨੂੰ ਕਿਰਾਏ ਲਗਾਏ ਗਏ ਨੇ ਉਤੋਂ ਬਹੁਤ ਜ਼ਿਆਦਾ ਰੈਵਨਿਊ ਜਨਰੇਟ ਹੋ ਰਿਹਾ ਪੈਸਾ ਸਰਕਾਰ ਨੂੰ ਆ ਰਿਹਾ ਉਸ ਪੈਸੇ ਦਾ ਹੀ ਸਹੀ ਤਰੀਕੇ ਨਾਲ ਸਰਕਾਰ ਯੂਜ਼ ਕਰਕੇ ਉਹ ਮੰਦਿਰ ਡਿਵੈਲਪਮੈਂਟ ਤੇ ਲਾਏ ਤੇ ਇੱਕ ਇੱਕ ਬਹੁਤ ਵਧੀਆ ਬਹੁਤ ਤਗੜਾ ਇੱਕ ਆਪਣੇ ਪੂਰੀ ਸਟਾਪ ਬਣ ਸਕਦਾ ਹੈ ਜਿੰਨੇ ਸ਼ਗਨ ਲਵੋਗੇ ਚੀਰਾਮ ਗੋਬਾਲ ਮੰਦਿਰ ਦੀ ਤਕੀਤੇ ਮਤਾ ਦੇਖਣਗੇ ਔਰ ਆਪਣੀ ਮਨਗਾਮਨਾ ਦੀ ਪੂਰਨਾ ਕਰਨਗੇ ਔਰ ਉਸ ਉਸ ਦੇ ਨਾਲ ਹੀ ਸਾਰੇ ਇਲਾਕੇ ਦਾ ਵਿਕਾਸ ਹੋਵੇਗਾ